ਆਪਣੀ ਅੱਜ ਦੀ ਵੀਡੀਓ ਨਾਲ ਜੁੜੇ ਸਾਰੇ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਤਰੀਕ ਹੈ ਜੀ 30 ਮਈ, ਦਿਨ ਸ਼ੁੱਕਰਵਾਰ, ਸਾਲ 2025, ਸਮਾਂ ਹੋ ਗਿਆ ਸ਼ਾਮ ਦੇ 7:30 ਵਜੇ ਦਾ। ਆਪਾਂ ਚੱਲੇ ਹਾਂ ਜੀ Mohali ਦੇ ਵਿੱਚ ਇੱਕ ਨਵਾਂ ਮੋਲ ਓਪਨ ਹੋਇਆ ਹੈ। ਬਣੇ ਨੂੰ ਵੈਸੇ ਥੋੜਾ ਟਾਈਮ ਹੋ ਗਿਆ, ਨਵਾਂ ਆਪਣੇ ਵਾਸਤੇ ਇਸ ਕਰਕੇ ਕਿਉਂਕਿ ਆਪਾਂ ਉੱਥੇ ਪਹਿਲੀ ਵਾਰ ਚੱਲੇ ਹਾਂ। ਬਾਕੀ ਚੱਲਦੇ ਉੱਥੇ ਜਾ ਕੇ ਮੂਵੀ ਵੀ ਦੇਖਦੇ ਹਾਂ ਤੇ ਮੋਲ ਦੇ ਬਾਰੇ ਗੱਲਾਂ ਬਾਤਾਂ ਤੁਹਾਡੇ ਨਾਲ ਕਰਦੇ ਹਾਂ। ਬਾਕੀ ਕੁਝ ਦਿਨ ਪਹਿਲਾਂ ਆਪਾਂ ਹੇਮਕੁੰਟ ਸਾਹਿਬ ਯਾਤਰਾ ਕਰਕੇ ਆਏ ਹਾਂ, ਉਹਦੇ ਸਾਰੇ ਵੀਡੀਓ ਵਲੋਗ ਹੈ ਜਿਹੜਾ ਆਪਣਾ ਮੇਨ ਚੈਨਲ ਹੈ ਉਸ ਤੇ ਪਏ ਆ, ਉਹ ਵੀ ਤੁਸੀਂ ਜਾ ਕੇ ਦੇਖ ਸਕਦੇ ਆ। ਲੈਵਲ P1। ਲੋ ਜੀ, ਲਿਫਟ ਰਾਹੀਂ ਆਪਾਂ ਕਾਰ ਪਾਰਕਿੰਗ ਤੋਂ ਆ ਗਏ ਉੱਪਰ ਫਸਟ ਫਲੋਰ ਤੇ। ਫਸਟ ਫਲੋਰ ਤੇ ਕੁਝ ਇਸ ਤਰ੍ਹਾਂ ਦਾ ਵਿਊ ਹੈ ਜਿਹੜਾ ਮਾਲ ਦਾ ਆਪਾਂ ਦੇਖ ਰਹੇ ਹਾਂ। ਤੇ ਨੀਚੇ ਆ ਬੱਚਿਆਂ ਦੀਆਂ ਜਿਹੜੀਆਂ ਕੁਝ ਐਕਟੀਵਿਟੀਜ਼ ਆ, ਗੇਮਸ ਹੈ ਨਾ, ਉਹ ਚੱਲ ਰਹੀਆਂ ਸਾਰੀਆਂ, ਜਿਵੇਂ ਟੋਏ ਗੇਮਸ ਹੁੰਦੀਆਂ ਆ, ਟ੍ਰੇਨਸ ਹੀ ਬਣਾਈ ਹੋਈ ਹੈ, ਕੁਝ ਉਸ ਤਰ੍ਹਾਂ ਦਾ ਹੈਗਾ, ਫਨ ਵਾਸਤੇ ਬੱਚਿਆਂ ਦਾ ਬਣਾਇਆ ਹੋਇਆ ਹੈ। ਤੇ ਬਾਕੀ ਜਿਹੜੇ ਸ਼ੋਰੂਮ ਹੈ ਉਹ ਵੀ ਆਪਾਂ ਦੇਖ ਰਹੇ ਹਾਂ ਕਿ ਇੱਥੇ ਕਾਫੀ ਸ਼ੋਰੂਮਸ ਵੀ ਆ ਗਏ ਇੱਥੇ, ਜਿਹੜੇ ਬ੍ਰਾਂਡ ਹੈ ਕੱਪੜੇ ਵਗੈਰਾ ਦੇ ਆਪਸ਼ਨ ਹੈਗੇ ਆ, ਲੇਡੀਜ਼ ਜਾਂ ਬੱਚਿਆਂ ਦੇ ਕੱਪੜੇ, ਤਾਂ ਉਹ ਸ਼ੋਰੂਮ ਇੱਥੇ ਓਪਨ ਹੋ ਰਹੇ ਹੈ। ਜਿਹੜਾ ਅੱਜ ਆਪਾਂ ਇਹ ਮੋਲ ਘੁੰਮ ਰਹੇ ਇਹਦਾ ਨਾਮ ਹੈ ਜੀ Mohali walk. Mohali ਜਿਹੜਾ 8 ਫੇਸ ਦੇ ਵਿੱਚ ਗੁਰਦੁਆਰਾ ਅੰਬ ਸਾਹਿਬ ਬਣਿਆ ਹੋਇਆ, ਉਹਦੇ ਨਾਲ ਬਣਿਆ ਹੋਇਆ ਬਿਲਕੁਲ ਇਹ। ਤੇ ਬਣੇ ਨੂੰ ਵੀ ਕੋਈ ਜ਼ਿਆਦਾ ਸਮਾਂ ਨਹੀਂ ਹੋਇਆ, ਲਗਭਗ 1 ਸਾਲ ਹੀ ਹੋਇਆ ਹੈ। ਆਪਣੇ ਵਾਸਤੇ ਬਿਲਕੁਲ ਨਵਾਂ ਹੈ, ਅੱਜ ਆਪਾਂ ਇੱਥੇ ਪਹਿਲੀ ਵਾਰ ਆਏ ਹਾਂ। ਤੇ ਆਪਾਂ ਮੂਵੀ ਦੇਖਣੀ ਸੀ, ਤਾਂ ਕਰਕੇ ਜਦੋਂ ਆਪਾਂ ਨੇ ਸ਼ੋਅ ਸਰਚ ਕਰੇ ਹੈ, ਹੋਰ ਪਾਸੇ ਕਿਤੇ ਮਿਲ ਨਹੀਂ ਰਹੇ ਸੀਗੇ, ਤਾਂ ਇੱਥੇ ਆਪਾਂ ਨੂੰ ਟਿਕਟ ਫ੍ਰੀ ਮਿਲ ਗਈ ਖਾਲੀ, ਤਾਂ ਕਰਕੇ ਆਪਾਂ ਇੱਥੇ ਦੇਖਣ ਆਏ ਹਾਂ। ਬਾਕੀ ਜਿਹੜਾ ਇਹ ਮਾਲ ਹੈ ਪ੍ਰੋਪਰ ਓਪਨ ਨਹੀਂ ਹੋਇਆ, ਲਿਫਟਾਂ ਹਲੇ ਵੀ ਕੁਝ ਬੰਦ ਪਈਆਂ ਹੈ। ਪਿੱਛੇ ਆਪਾਂ ਜਿਵੇਂ ਆ ਦੇਖ ਕੇ ਆਏ ਨਾ, ਉਹ ਸਾਰਾ ਓਪਨ ਨਹੀਂ ਹੋਇਆ। ਉੱਪਰ ਜਾਣ ਵਾਸਤੇ ਆਪਾਂ ਨੂੰ ਦੂਜੇ ਪਾਸੇ ਨੂੰ ਜਾਣਾ ਪੈਣਾ ਹੈ। ਬਾਕੀ ਕੁਝ ਦੁਕਾਨਾਂ ਹੈ, ਸ਼ੋਰੂਮਜ਼ ਹੈ, ਜਿਵੇਂ ਬੀਇੰਗ ਹਿਊਮਨ ਇਸ ਤਰ੍ਹਾਂ ਕਰਕੇ ਫੇਮਸ ਬ੍ਰਾਂਡ ਹੈ, ਆ ਗਏ, ਇਹ ਓਪਨ ਹੋ ਗਏ। ਕੁਛ ਕੁਛ ਕੰਮ ਰਹਿੰਦਾ, ਜਿਵੇਂ ਕੁਛ ਵਾਸ਼ਰੂਮ ਬੰਦ ਪਏ ਹੈ ਜਾਂ ਫਿਰ ਕੁਛ ਲਿਫਟਾਂ ਉਹ ਬੰਦ ਪਈਆਂ ਹੈ। ਬਾਕੀ ਉਸ ਸਾਈਡ ਕੁਛ ਕੰਮ ਵੀ ਚੱਲ ਰਿਹਾ, ਜਿਹੜੇ ਸ਼ੋਰੂਮ ਰੈਡੀ ਹੋ ਰਹੇ ਹੈ, ਤਿਆਰ ਹੋ ਰਹੇ ਹੈ। ਤੇ ਜੇ ਕਿਸੇ ਨੇ ਇੱਥੇ ਆਪਣੀ ਕੋਈ ਸ਼ੋਪ ਜਾਂ ਕੋਈ ਬਿਜ਼ਨਸ ਕਰਨਾ ਹੈ, ਜਿਵੇਂ ਰੈਡੀਮੇਡ ਕੱਪੜੇ ਜਾਂ ਫਿਰ ਸ਼ੂਜ਼ ਦਾ ਕੋਈ ਕਿਸੇ ਵੀ ਤਰ੍ਹਾਂ ਦਾ ਆਪਣਾ ਕਰਨਾ ਹੈ, ਤਾਂ ਇੱਥੇ ਇਹਨਾਂ ਦੀ ਮੈਨੇਜਮੈਂਟ ਹੈ ਜਿਹੜੇ ਪ੍ਰਬੰਧਕਾਂ ਨਾਲ ਗੱਲਬਾਤ ਕਰਕੇ ਉਹ ਵੀ ਆਪਣਾ ਬਿਜ਼ਨਸ ਇੱਥੇ ਸ਼ੁਰੂ ਕਰ ਸਕਦੇ ਆ। ਹੁਣ ਇੱਥੇ ਜਿਵੇਂ ਬਣਿਆ ਹੋਇਆ ਲਿਬਰਟੀ ਵਾਲਿਆਂ ਦਾ ਬਣਿਆ ਹੋਇਆ, ਇਹ ਵੀ ਬੜਾ ਫੇਮਸ ਬ੍ਰਾਂਡ ਇਹਨਾਂ ਦੇ ਬੂਟ ਚੱਪਲਾਂ ਮਸ਼ਹੂਰ ਹੁੰਦੇ ਆ, ਹਨਾ। ਕੁਛ ਇਸ ਤਰ੍ਹਾਂ ਦੀ ਆਪਾਂ ਸਾਹਮਣੇ ਜਿਹੜਾ ਦੇਖ ਰਹੇ ਹਾਂ, ਇਹ ਵੀ ਸ਼ੋਪਿੰਗ ਦਾ ਹੈ, ਲੇਡੀਜ਼ ਦੇ ਕੱਪੜੇ ਵਗੈਰਾ ਇਹਨਾਂ ਦੇ ਕਾਫੀ ਮਸ਼ਹੂਰ ਹੁੰਦੇ ਆ। ਲਿਫਟ ਰਾਹੀਂ ਆਪਾਂ ਥਰਡ ਫਲੋਰ ਤੇ ਆ ਗਏ, ਕਿਉਂਕਿ ਜਿਹੜੀ ਮੂਵੀ ਇੱਥੇ ਥਰਡ ਫਲੋਰ ਤੇ ਲੱਗਦੀ ਹੈ, ਤੇ ਇਸ ਲਿਫਟ ਰਾਹੀਂ ਆਪਾਂ ਆਏ ਹਾਂ। ਇੱਥੇ ਸਾਹਮਣੇ ਆਪਾਂ ਨੂੰ ਜਿਹੜਾ ਪੋਸਟਰ ਵੀ ਲੱਗਿਆ ਹੋਇਆ। ਲਓ ਜੀ, ਥਰਡ ਫਲੋਰ ਤੇ ਪਹੁੰਚ ਗਏ ਆਪਾਂ ਲਿਫਟ ਰਾਹੀਂ। ਇੱਥੇ ਜਿਹੜੀ ਮੂਵੀ ਹੈ ਥਰਡ ਫਲੋਰ ਤੇ ਲੱਗਣੀ ਹੈ। ਤੇ ਇੱਥੇ ਲਿਖਿਆ ਹੋਇਆ ਸਾਹਮਣੇ ਫੰਕਸ਼ਨ ਪੰਜਾਬੀ ਤੇ ਇੰਗਲਿਸ਼ ਵਿੱਚ। ਬੜੀ ਸੋਹਣੀ ਇਹਨਾਂ ਨੇ ਸਿਟਿੰਗ ਕਰੀ ਹੋਈ ਹੈ, ਰੰਗ ਬਰੰਗੀਆਂ ਜਿਵੇਂ ਕੁਰਸੀਆਂ ਲਾਈਆਂ ਹੋਈਆਂ। ਤੇ ਬਾਕੀ ਹਲੇ ਇੱਥੇ ਭੀੜ ਨਹੀਂ ਹੈ ਬਹੁਤੀ, ਮਤਲਬ ਕਿਉਂਕਿ ਨਵਾਂ ਹੀ ਹੋਇਆ ਓਪਨ, ਇਸ ਕਰਕੇ ਹਲੇ ਇੱਥੇ ਇੰਨਾ ਰਸ਼ ਨਹੀਂ ਹੈ। ਇਹ ਇੱਥੇ PVR cinema ਜਿੱਥੋਂ ਟਿਕਟ ਮਿਲਦੀ ਹੈ। ਆਪਾਂ ਟਿਕਟ ਵੈਸੇ ਆਨਲਾਈਨ ਲਈ ਹੋਈ ਹੈ, ਆਪਾਂ ਇੱਕ ਵਾਰ ਕਨਫਰਮ ਕਰਵਾ ਕੇ ਚੈੱਕ ਕਰਵਾ ਲੈਂਦੇ ਹਾਂ। ਬਾਕੀ ਇੱਥੇ ਕੈਸ਼ ਆਨਲਾਈਨ ਦੋਨੋਂ ਤਰ੍ਹਾਂ ਟਿਕਟ ਮਿਲ ਜਾਂਦੀ ਹੈ। ਥਰਡ ਫਲੋਰ ਤੇ ਆਪਾਂ ਆ ਗਏ ਜਿੱਥੇ ਮੂਵੀ ਵਾਸਤੇ ਐਂਟਰੀ ਹੁੰਦੀ ਹੈ, ਤੇ ਅੱਜ ਆਪਾਂ ਨੇ ਇਹ ਮੂਵੀ ਦੇਖਣੀ ਹੈ। ਕਾਫੀ ਟਾਈਮ ਬਾਅਦ ਇੱਕ ਕਾਮੇਡੀ ਫਨੀ ਮੂਵੀ ਆਈ ਹੈ। ਬਾਕੀ ਇਸ ਤੋਂ ਬਾਅਦ ਜਿਹੜੀ ਹੈ ਡਾਕੂਆਂ ਦਾ ਮੁੰਡਾ 3, ਇਹ ਵੀ ਆਉਣ ਵਾਲੀ ਹੈ। ਉਸ ਸਾਈਡ ਬਣੇ ਹੋਏ ਆ ਵਾਸ਼ਰੂਮ, ਬਾਕੀ ਇੱਥੇ ਬੈਠਣ ਵਾਸਤੇ ਖੁੱਲ੍ਹਾ ਏਰੀਆ ਬਣਿਆ ਹੋਇਆ ਹੈ PVR। ਬਾਕੀ ਇੱਥੇ ਇੱਕ ਨਵੀਂ ਚੀਜ਼ ਹੋਰ ਆਪਾਂ ਨੂੰ ਜਿਹੜੀ ਦੇਖਣ ਨੂੰ ਮਿਲੀ, unlimited refill offer Friday to Saturday. ਇਹ ਹੈਗਾ ਜਿਹੜਾ ਆਫਰ ਮਿਲ ਜਾਂਦਾ ਇੱਥੇ ਜਦੋਂ ਆਪਾਂ ਮੂਵੀ ਦੇਖਦੇ ਹਾਂ, 750 ਤੋਂ ਸਟਾਰਟ ਹੁੰਦਾ ਇਹ। ਅਨਲਿਮਟਿਡ ਆਪਾਂ ਰੀਫਿਲ ਇਹਨੂੰ ਕਰਵਾ ਸਕਦੇ ਹਾਂ। ਲਓ ਜੀ, ਇੱਥੇ ਆਪਾਂ ਟਿਕਟ ਆਨਲਾਈਨ ਸਕੈਨ ਕਰਾ ਲਈ, ਹੁਣ ਆਪਾਂ ਕਰਦੇ ਹਾਂ ਅੰਦਰ ਐਂਟਰੀ ਮੂਵੀ ਵਾਸਤੇ। ਬਾਕੀ ਇੱਥੇ ਕਈ ਸਿਨੇਮੇ ਬਣੇ ਹੋਏ ਆ, ਜਿਵੇਂ ਆਪਾਂ ਸਾਹਮਣੇ 5 ਦੇਖ ਰਹੇ ਹਾਂ, ਤੇ ਆਪਣੀ ਟਿਕਟ ਦੇਖਦੇ ਆਪਾਂ ਕਿਹੜੇ ਉਸ 'ਚ ਬਣੀ ਹੋਈ ਹੈ ਸਿਨੇਮੇ 'ਚ। ਇਹ ਇੱਥੇ ਖਾਣ ਪੀਣ ਦੇ ਜਿਹੜੇ ਹੈ ਆਪਸ਼ਨ ਹੈਗੇ ਆ, ਕੋਲਡ ਡਰਿੰਕ ਹੋ ਗਿਆ, ਜਿਵੇਂ ਪੌਪਕੌਰਨ, ਇਸ ਤਰ੍ਹਾਂ ਦਾ ਸਮਾਨ ਜਿਹੜਾ ਮਿਲਦਾ। ਕਾਫੀ ਕਾਊਂਟਰ ਇੱਥੇ ਬਣੇ ਹੋਏ ਆ। ਸਿਨੇਮਾ ਹਾਲੇ ਇੱਥੇ ਨਵਾਂ ਹੀ ਓਪਨ ਹੋਇਆ, ਤਾਂ ਕਰਕੇ ਇਸ ਸਾਈਡ ਬਹੁਤਾ ਹਾਲੇ ਰਸ਼ ਨਹੀਂ ਹੈਗਾ। ਇਹ 4 ਨੰਬਰ ਆ ਗਿਆ ਸਿਨੇਮਾ, ਅੱਗੇ ਹੈਗਾ 2 ਨੰਬਰ। ਆਪਾਂ ਪਤਾ ਕਰਦੇ ਹਾਂ ਕਿ ਆਪਾਂ ਆਨਲਾਈਨ ਟਿਕਟ ਹੈ ਜਿਹੜੀ ਆਪਣੇ ਕਿੰਨੇ ਨੰਬਰ 'ਚ ਹੈਗੀ ਹੈ। ਅੱਜ ਆਪਾਂ ਨੇ ਆਫਰ ਚੱਕਿਆ unlimited refill ਪੌਪਕੌਰਨ ਤੇ ਕੋਲਡ ਡਰਿੰਕ 1260 ਰੁਪਏ ਦਾ। ਜਦੋਂ ਤੱਕ ਮੂਵੀ ਖਤਮ ਨਹੀਂ ਹੁੰਦੀ ਆਪਾਂ ਇਹਨੂੰ ਰੀਫਿਲ ਕਰਾ ਸਕਦੇ ਹਾਂ।
ਲੋ ਜੀ, ਆ ਗਏ ਆਪਾਂ ਥੀਏਟਰ ਦੇ ਵਿੱਚ। ਆਹ ਸਕਰੀਨ ਹੈ ਸਾਡੀ, ਇਸ ਸਾਈਡ ਐਂਟਰੀ ਹੋਈ ਹੈ ਆਪਣੀ। ਆਹ ਸਾਰੀ ਸਿਟਿੰਗ ਅਰੇਂਜਮੈਂਟ ਹੈ। ਇੱਕ ਚੇਅਰ ਅਗਲੀ ਜਿਹੜੀ ਇਹ ਹੈਗੀ ਹੈ, ਮੈਨੂੰ ਲੱਗਦਾ ਸਸਤੀ 150 ਕੁ ਰੁਪਏ ਟਿਕਟ ਹੈ। ਉਸ ਤੋਂ ਮੀਡੀਅਮ 200 ਵਾਲੀ ਹੈ, ਉਸ ਤੋਂ ਉੱਪਰ ਜਿਹੜੀ ਆਪਾਂ ਲਈਆਂ 220 ਹੈ। ਸਭ ਤੋਂ ਜਿਹੜੀ ਲਾਸਟ ਸੀਟ ਹੈ, ਲਗਜ਼ਰੀ ਹੈ, ਉਹ 440 ਰੁਪਏ ਹੈ। PVR ਬਹੁਤ ਸੋਹਣਾ ਸਿਟਿੰਗ ਅਰੇਂਜਮੈਂਟ ਇਹਨਾਂ ਦਾ। ਤੇ ਆਪਣੀ ਲਾਈਨ ਹੈ ਸੈਕਿੰਡ ਲਾਸਟ, 220 ਰੁਪਏ ਦੀ ਟਿਕਟ ਇਹ ਵਾਲੀ ਹੈ। ਬਾਕੀ ਲਾਸਟ ਆ 440 ਵਾਲੀ, ਸਭ ਤੋਂ ਲਗਜ਼ਰੀ। ਲੈ ਵੀ 20 ਮਿੰਟਾਂ ਬਾਅਦ ਆਪਣੇ ਨਾਲ ਦੇ ਨੇ ਸਾਰਾ ਸਮਾਨ ਖਾ ਲਿਆ। ਦੁਬਾਰਾ ਆਪਾਂ ਹੁਣ ਜਿਹੜਾ ਆਪਣਾ ਪੌਪਕੌਰਨ ਤੇ ਕੋਲਡ ਡਰਿੰਕ ਰੀਫਿਲ ਕਰਵਾ ਰਹੇ ਹਾਂ। ਲੋ ਜੀ, 11:30 ਹੋ ਗਏ ਰਾਤ ਦੇ ਤੇ ਆਪਾਂ ਨੇ ਮੂਵੀ ਦੇਖੀ ਹੈ ਸੌਂਕਣ ਸੌਂਕਣੇ, ਐਮੀ ਵਿਰਕ ਦੀ ਜਿਹੜੀ ਸੈਕਿੰਡ ਪਾਰਟ ਆਇਆ। ਮੂਵੀ ਬਹੁਤ ਵਧੀਆ ਹੈ ਤੇ ਜਿਹੜਾ ਮੋਲ ਹੈ Mohali walk ਹੈ, ਇਹ ਵੀ ਬਹੁਤ ਵਧੀਆ ਹੈ, ਸੋਹਣਾ ਮਤਲਬ ਵਧੀਆ ਹੈ। ਇੱਥੇ ਨਵਾਂ ਬਣਿਆ ਤਾਂ ਸਾਨੂੰ ਤੁਸੀਂ ਆਓਗੇ ਤਾਂ ਤੁਹਾਨੂੰ ਵਧੀਆ ਲੱਗੂਗਾ। ਲੈਵਲ G6 level 4th 6 third ਤੇ PVR ਹੈ, ਬਾਕੀ ਸਾਰੇ ਦਏ ਹੋਏ ਕਿਹੜੇ ਕਿਹੜੇ ਫਲੋਰ ਤੇ ਮਤਲਬ ਕੀ ਕੀ ਹੈਗਾ ਉਹ ਸਾਰਾ ਦਿਆ ਹੋਇਆ ਇੱਥੇ। ਮੂਵੀ ਦੇਖ ਕੇ ਬੇਸਮੈਂਟ 'ਚ ਆ ਗਏ ਆਪਾਂ, ਜਿੱਥੇ ਆਪਣੀ ਗੱਡੀ ਪਾਰਕ ਲੱਗੀ ਹੋਈ ਹੈ। ਹੁਣ ਥੋੜਾ ਰਸ਼ ਘਟ ਗਿਆ ਕਿਉਂਕਿ 11:30 ਤੋਂ ਵੱਧ ਟਾਈਮ ਹੋ ਗਿਆ, ਤਾਂ ਕਰਕੇ ਜਿਹੜੀ ਭੀੜ ਹੈ ਥੋੜੀ ਜਿਹੀ ਘਟ ਗਈ ਹੈ।